ਗੇਟ ਕਿਵੇਂ ਖੁੱਲ੍ਹਿਆ ਪਿਆ?
ਤੂੰ ਇੱਥੇ ਰੁਕ, ਮੈਂ ਵੇਖ ਕੇ ਆਉਂਦਾ। ਹਾਂਜੀ ਬਾਈ ਜੀ।
ਤੁਸੀਂ ਇੱਥੇ ਕਿਵੇਂ? ਗੇਟ ਖੋਲ੍ਹ ਕੇ ਕਿਵੇਂ ਅੰਦਰ ਗਏ?
ਬਾਈ ਜੀ, ਬਾਰਿਸ਼ ਬਹੁਤ ਜ਼ਿਆਦਾ ਹੋਈ ਜਾਂਦੀ ਸੀ, ਸਾਡੇ ਕੋਲ ਨਾ ਕਿਤੇ ਰੁਕਣ ਨੂੰ ਜਗ੍ਹਾ ਨਹੀਂ ਸੀ। ਅਸੀਂ ਤਾਂ ਲੰਘੀ ਜਾਂਦੇ ਸੀਗੇ, ਗੇਟ ਖੁੱਲ੍ਹਾ ਮਿਲਿਆ ਤਾਂ ਅਸੀਂ ਇੱਥੇ ਰੁਕ ਗਏ ਸੀਗੇ।
ਮੈਨੂੰ ਤਾਂ ਲੱਗਦਾ ਤੁਸੀਂ ਚੋਰੀ ਕਰਨ ਆਏ ਇੱਥੇ।
ਨਹੀਂ ਨਹੀਂ ਜੀ, ਅਸੀਂ ਚੋਰੀ ਕਰਨ ਨਹੀਂ ਸੀ ਆਏ। ਮੈਂ ਤੁਹਾਨੂੰ ਦੱਸੀ ਤਾਂ ਜਾਂਦਾ ਜੀ, ਬਾਰਿਸ਼ ਬਹੁਤ ਜ਼ਿਆਦਾ ਹੁੰਦੀ ਸੀਗੀ, ਤਾਂ ਕਰਕੇ ਮੈਂ ਆਪਦੀ ਵਾਈਫ ਨੂੰ ਲੈ ਕੇ ਇੱਥੇ ਰੁਕ ਗਿਆ।
ਆਏਂ ਨਹੀਂ ਮੰਨਣਾ ਤੁਸੀਂ, ਮੈਂ ਲਾਉਂਦਾ ਆਪਦੀ ਮਾਲਕਣ ਨੂੰ ਫੋਨ, ਫੇਰ ਫੜਾਉਂ ਤੁਹਾਨੂੰ ਪੁਲਿਸ ਨੂੰ।
ਨਹੀਂ ਨਹੀਂ ਜੀ, ਇੱਕ ਵਾਰ ਮੇਰੀ ਗੱਲ ਸੁਣ ਲਓ, ਤੁਸੀਂ ਮਾਲਕਣ ਨੂੰ ਫੋਨ ਨਾ ਕਰੋ।
ਕੀ ਗੱਲ ਹੋ ਗਈ ਜੀ? ਕੀ ਕਹਿੰਦੇ ਆ ਇਹ?
ਕੁਛ ਨਹੀਂ ਬਾਈ ਜੀ, ਸਾਡਾ ਪਿੰਡ ਨਾ ਮੋਗੇ ਜ਼ਿਲ੍ਹੇ ਦੇ ਨਾਲ ਆ ਤੇ ਉੱਥੇ ਪਾਣੀ ਬਹੁਤ ਜ਼ਿਆਦਾ ਆ ਗਿਆ ਸੀ। ਤੁਹਾਨੂੰ ਪਤਾ ਹੀ ਆ, ਆਹ ਰੱਬ ਦੀ ਕਰੋਪੀ ਕਿੰਨੀ ਹੋਈ ਪਈ ਆ ਆਪਣੇ ਪੰਜਾਬ ਤੇ। ਸਾਡਾ ਵੀ ਇੱਕ ਮਕਾਨ ਹੁੰਦਾ ਸੀ, ਜਦੋਂ ਆ ਬਾਰਿਸ਼ ਆਈ, ਹੜ੍ਹ ਆ ਗਏ ਤੇ ਪਾਣੀ ਦੀ ਲਪੇਟ ਦੇ ਵਿੱਚ ਸਾਡਾ ਸਾਰਾ ਘਰ-ਬਾਰ ਆ ਗਿਆ। ਅਸੀਂ ਤਾਂ ਆਪਦੀਆਂ ਜਾਨਾਂ ਛੁਡਾ ਕੇ ਉੱਥੋਂ ਮਸਾਂ ਨਿਕਲੇ ਆ। ਬਸ ਸਾਡੇ ਕੋਲੇ ਰਹਿਣ ਨੂੰ ਕੋਈ ਚਾਰਾ ਨਹੀਂ ਸੀ। ਸਾਡਾ ਤਾਂ ਉਸ ਪਾਣੀ ਦੇ ਵਿੱਚ ਸਾਰਾ ਘਰ-ਬਾਰ ਰੁੜ੍ਹ ਗਿਆ। ਤੁਹਾਡੇ ਅੱਗੇ ਬੇਨਤੀ ਹੈ ਜੀ, ਸਾਡੇ ਕੋਲੇ ਰਹਿਣ ਨੂੰ ਕੋਈ ਜਗ੍ਹਾ ਹੈ ਨਹੀਂ ਸੀ। ਅਸੀਂ ਤਾਂ ਇੱਥੋਂ ਆਏ ਆਹ, ਨਾਲ ਮੇਰੇ ਘਰ ਵਾਲੀ ਸੀ। ਜੇ ਮੈਂ ਕਿਤੇ ਪਾਸੇ ਰੁਕਦਾ ਨਾ, ਤਾਂ ਤੁਹਾਨੂੰ ਵੀ ਪਤਾ ਕਿ ਅੱਜ ਕੱਲ੍ਹ ਦਾ ਜ਼ਮਾਨਾ ਕਿੱਦਾਂ ਦਾ। ਮੈਂ ਆਪਦੀ ਇਕੱਲੀ ਘਰ ਵਾਲੀ ਨੂੰ ਲੈ ਕੇ ਕਿਤੇ ਰੁਕ ਨਹੀਂ ਸੀ ਸਕਦਾ। ਇਸ ਕਰਕੇ ਜਦੋਂ ਮੈਂ ਇੱਥੋਂ ਲੰਘਿਆ ਨਾ, ਤਾਂ ਮੇਰੀ ਇੱਕ ਉਮੀਦ ਜਾਗ ਗਈ ਸੀ। ਇਹ ਗੇਟ ਖੁੱਲ੍ਹਾ ਸੀ, ਮੈਂ ਸੋਚਿਆ ਕਿ ਚਲੋ ਅੱਜ ਦੀ ਰਾਤ ਇੱਥੇ ਠਹਿਰ ਜਾਂਦਾ। ਇੱਥੇ ਪੰਜਾਬੀ ਸੇਵਾ ਕਰਨ ਤਾਂ ਬਹੁਤ ਜ਼ਿਆਦਾ ਆਉਂਦੇ ਆ, ਪਰ ਰਾਸ਼ਨ ਤੇ ਕੁਝ ਪੀਣ ਵਾਲੀਆਂ ਵਸਤੂਆਂ ਦੇ ਕੇ ਚਲੇ ਜਾਂਦੇ ਆ, ਪਰ ਸਾਡੇ ਕੋਲੇ ਰਹਿਣ ਲਈ ਵੀ ਤਾਂ ਕੁਛ ਹੋਵੇ। ਅਸੀਂ ਤਾਂ ਘਰੋਂ ਬੇਘਰ ਹੋਏ ਬੈਠੇ ਆ। ਬਸ ਅਸੀਂ ਅੱਜ ਇੱਥੋਂ ਆਪਦਾ ਟਿਕਾਣਾ ਕਰ ਲੈਂਦੇ ਹਾਂ ਕਿਤੇ। ਤੁਹਾਨੂੰ ਅੱਗੇ ਤੋਂ ਇਹ ਚੀਜ਼ ਦੀ ਕੰਪਲੇਂਟ ਨਹੀਂ ਆਊਗੀ। ਬਸ ਅਸੀਂ ਨਿਕਲਣਾ ਹੀ ਸੀਗਾ। ਮੇਰੀ ਹੱਥ ਬੰਨ੍ਹ ਕੇ ਤੁਹਾਡੇ ਅੱਗੇ ਬੇਨਤੀ ਆ, ਤੁਸੀਂ ਆਪਦੀ ਮਾਲਕਣ ਨੂੰ ਫੋਨ ਨਾ ਕਰਿਓ। ਅਸੀਂ ਤਾਂ ਪਹਿਲਾਂ ਹੀ ਦੁੱਖਾਂ ਦੇ ਮਾਰੇ ਹੋਏ ਆ, ਸਾਡੇ ਕੋਲ ਤਾਂ ਰਹਿਣ ਨੂੰ ਪਹਿਲਾਂ ਹੀ ਛੱਤ ਹੈ ਨਹੀਂ। ਸਾਨੂੰ ਤਾਂ ਬਾਈ ਜੀ ਇਸੇ ਚੀਜ਼ ਦਾ ਝੋਰਾ ਖਾਈ ਜਾਂਦਾ। ਅੱਜ ਜਦੋਂ ਬਾਰਿਸ਼ ਹਟ ਗਈ, ਹੜ੍ਹਾਂ ਵੱਲੋਂ ਛੁਟਕਾਰਾ ਮਿਲ ਗਿਆ ਨਾ, ਤਾਂ ਅਸੀਂ ਕਿੱਥੇ ਜਾ ਕੇ ਰਵਾਂਗੇ? ਬਾਕੀ ਤੁਹਾਨੂੰ ਅਸੀਂ ਪਰੇਸ਼ਾਨ ਕਰਨ ਨਹੀਂ ਆਏ ਸੀ ਤੇ ਨਾ ਹੀ ਇੱਥੇ ਅਸੀਂ ਚੋਰੀ ਕਰਨ ਆਏ ਸੀ। ਅਸੀਂ ਹੁਣੇ ਨਿਕਲ ਜਾਂਦੇ ਹਾਂ। ਚੱਲ ਪੰਨੂ।
ਰੁਕੋ।
ਹਾਂਜੀ ਮੈਡਮ ਜੀ।
ਹਾਂ ਲੱਕੀ, ਕਿਵੇਂ, ਠੀਕ ਠਾਕ ਇੱਥੇ?
ਹਾਂਜੀ ਮੈਡਮ ਜੀ, ਸਾਰਾ ਕੁਝ ਠੀਕ ਆ ਜੀ।
ਅੱਛਾ, ਚੱਲ ਠੀਕ ਆ ਉਹ ਤਾਂ, ਤੇ ਬਾਹਲਾ ਧਿਆਨ ਰੱਖੀ ਇੱਧਰ ਚੋਰੀ ਚੋਰੀ ਨਾ ਹੋ ਜੇ। ਤੇ ਨਾਲੇ ਇੱਕ ਗੱਲ ਹੋਰ, ਮੈਂ ਦੋ ਮਹੀਨੇ ਲੇਟ ਆਵਾਂਗੀ ਹੁਣ, ਕਿਉਂਕਿ ਆਪਣਾ ਇੱਧਰ ਬਿਜ਼ਨਸ ਵਧੀਆ ਚੱਲ ਰਿਹਾ ਵਾ।
ਨਹੀਂ ਨਹੀਂ ਮੈਡਮ ਜੀ, ਟੈਨਸ਼ਨ ਨਾ ਲਓ ਤੁਸੀਂ ਕਿਸੇ ਗੱਲ ਦੀ।
ਅੱਛਾ, ਗੱਲ ਸੁਣ ਲੱਖੇ, ਤੇ ਇੱਥੇ ਪੰਜਾਬ 'ਚ ਪਾਣੀ ਕਾਫੀ ਆਇਆ ਕਰਕੇ ਹੈ ਨਾ, ਨੁਕਸਾਨ ਬਹੁਤ ਹੋਇਆ ਵਾ ਲੋਕਾਂ ਦਾ। ਤੇ ਤੂੰ ਐਂ ਕਰੀ, ਜਿਹੜਾ ਵੀ ਲੋਕਾਂ ਨੂੰ ਸਮਾਨ ਵਗੈਰਾ ਚਾਹੀਦਾ ਉਹਦੀ ਲਿਸਟ ਬਣਾ ਕੇ ਤੇ ਮੈਨੂੰ ਭੇਜ ਦੀ, ਫਿਰ ਮੈਂ ਪਹੁੰਚਦਾ ਕਰ ਦਾਂਗੀ, ਠੀਕ ਹੈ?
ਹਾਂਜੀ ਮੈਡਮ ਜੀ, ਤੁਹਾਨੂੰ ਮੈਂ ਲਿਸਟ ਬਣਾ ਕੇ ਭੇਜ ਦੂੰਗਾ ਜੀ।
ਅੱਛਾ, ਠੀਕ ਹੈ।
ਠੀਕ ਹੈ ਜੀ। ਸੁਣ ਕੇ ਬਹੁਤ ਦੁੱਖ ਲੱਗਾ। ਮੈਂ ਤੁਹਾਨੂੰ ਇੱਥੋਂ ਘਰੋਂ ਕੱਢਣ ਨਹੀਂ ਸੀ ਆਇਆ, ਮੈਂ ਤਾਂ ਇਹ ਚੀਜ਼ ਦੇਖਣ ਆਇਆ ਸੀ ਵੀ ਇੱਥੇ ਹੈ ਕੌਣ। ਰੱਬ ਜੋ ਵੀ ਕਰਦਾ ਚੰਗਾ ਹੀ ਕਰਦਾ। ਜੇ ਮੈਂ ਰਾਤ ਇੱਥੇ ਜਿੰਦਾ ਲਾ ਜਾਂਦਾ ਨਾ, ਤੁਸੀਂ ਪਤਾ ਨਹੀਂ ਕਿੱਥੇ ਜਾ ਕੇ ਰਾਤ ਰਹਿੰਦੇ। ਨਾਲੇ ਮੇਰੀ ਗੱਲ ਸੁਣੋ, ਤੁਸੀਂ ਨਾ ਦੋ ਮਹੀਨੇ ਲਈ ਇੱਥੇ ਰੁਕ ਜਾਓ, ਮੈਡਮ ਨੇ ਦੋ ਮਹੀਨਿਆਂ ਬਾਅਦ ਆਉਣਾ। ਵਾਹਿਗੁਰੂ ਤੇ ਯਕੀਨ ਰੱਖੋ, ਸਾਰਾ ਕੁਝ ਠੀਕ ਹੋ ਜਾਊਗਾ। ਨਾਲੇ ਕਿਸੇ ਵੀ ਚੀਜ਼ ਦੀ ਜ਼ਰੂਰਤ ਹੋਏ ਨਾ ਤਾਂ ਮੈਨੂੰ ਜ਼ਰੂਰ ਦੱਸਿਓ, ਮੈਂ ਤੁਹਾਡੇ ਕੋਲੇ ਪਹੁੰਚਦੀ ਕਰ ਦੂੰਗਾ। ਸ਼ਾਮ ਨੂੰ ਮੈਥੋਂ ਗੇਟ ਦੀ ਚਾਬੀ ਫੜ ਲਿਓ। ਅਕਸਰ ਪੰਜਾਬੀ ਪੰਜਾਬੀ ਦੇ ਕੰਮ ਆਉਂਦਾ। ਚੰਗਾ, ਮੈਂ ਜਾਨਾ।
ਦੇਖ ਲਓ ਜੀ, ਅੱਜ ਸਾਰਾ ਪੰਜਾਬ ਮੁਸੀਬਤ ਵਿੱਚ ਆ ਤੇ ਰੱਬ ਕਿਸੇ ਨਾ ਕਿਸੇ ਰੂਪ ਚ ਆ ਕੇ ਸਾਰਿਆਂ ਦੀ ਮਦਦ ਕਰ ਰਿਹਾ ਵਾ, ਤੇ ਦੇਖ ਲਓ ਆਪਣੀ ਵੀ ਮਦਦ ਕੀਤੀ ਹੈ।